ਮੈਂ ਕੱਲ ਪਰਸੋਂ ਦੋ ਦਿਨ ਮੈਂ ਅੰਮ੍ਰਿਤਸਰ ਗਿਆ ਸੀ ਕਿ ਵੀ ਠੀਕ ਹੈ ਚਲੋ ਸਾਡੇ ਪਿਆ ਪੁੱਤ ਨੇ ਉੱਥੇ ਚਲੇ ਗਏ ਕੀ ਦਾ ਛੱਡ ਕੇ ਜੀਜਾ ਕਰਦਾ ਜੀ ਧਰਤੀ ਨੂੰ ਮਜਬੂਰੀ ਚ ਚਲੋ ਚਲੇ ਗਏ ਸਿਸਟਮ ਇਹਨਾਂ ਕੋਲੇ ਸੀ 70 ਸਾਲ ਤੋਂ ਤਾਂ ਇਹ ਇਹੀ ਚਲਾ ਰਹੇ ਨੇ ਨਾ ਉਹ ਆ ਕੇ ਮੇਰੇ ਮੇਰੇ ਗੱਲ ਪੈ ਜਾਂਦੇ ਨੇ ਬੀਜਪੀ ਵਾਲਾ ਕਹਿੰਦਾ ਉਹ ਕਹਿੰਦਾ ਕਿ ਤੁਹਾਡੇ ਇੱਥੋਂ ਵਾਲੇ ਆ ਬਿੱਟੂ ਉਹ ਕਹਿੰਦਾ ਕਿ ਭਗਵਾਨ ਤਮਾਨ ਕਰਕੇ ਗਏ ਨਹੀਂ ਇਹ ਉਹਨੇ ਭੇਜਨੇ ਕਬੇ ਨਾ ਕਰੇ ਦਿੱਤੀਆਂ ਤੇ ਫਿਰ ਗਵਰਾਜ ਤਾਂ ਨਹੀਂ ਮੇਰੀ ਸਰਕਾਰ ਉਥੋਂ ਕੋ ਜਾਂਦੇ ਨੇ ਉਥੇ ਤਾਂ 30 ਸਾਲ ਤੋਂ ਮੋਦੀ ਹੋਈ ਹੈ ਹੈ ਉਹੀ ਪਾ ਜਾਂਦੇ ਗੱਲ ਗੱਲ ਨਹੀਂ ਬਾਤ ਨਹੀਂ ਜਿਹੜਾ ਹੁੰਦਾ ਮੈਨੂੰ ਵਾਲਾ ਕੱਢਣ ਲੱਗੇ ਨੇ ਮੈਂ ਮਾੜਾ ਕੀ ਕਰਤਾ ਯਾਰ ਤੜਕੀ ਉੱਠ ਕੇ ਪਹਿਲੇ ਮੈਨੂੰ ਵਾਲਾ ਕੱਢ ਲੈਂਦੇ ਨੇ ਬਸ ਇਹਨਾਂ ਦਾ ਇਹੀ ਪੰਗਾ ਉਹਨਾਂ ਨੂੰ ਇਹ ਇਹ ਇਹੀ ਦੁੱਖ ਖਾਈ ਜਾਂਦਾ ਵੀ ਆਮ ਘਰਾਂ ਦਾ 3 ਪੁੱਤ ਜਿਹੜੇ ਨੇ ਉਹ ਕੁਰਸੀਆਂ ਤੇ ਸਾਡੀਆਂ ਤੇ ਕਿਉਂ ਬਹਿ ਗਏ ਇੱਥੇ ਸਾਡੇ 3 ਪੁੱਤ ਬੈਠੇ ਹੁੰਦੇ ਸੀ ਜਿੱਤੇ ਕਸੇ ਤੁਸੀਂ ਮੈਨੂੰ ਮਿਠਾ ਰੱਖਿਆ ਆ ਦੁੱਖ ਹੈ ਬਸ ਹੋਰ ਕੋਈ ਨਹੀਂ ਮੈਂ ਕਹਤਾ ਸੀਗਾ ਮੈਂ ਕਿਹਾ ਵੀ ਤੁਸੀਂ ਰਹਿਣ ਦਿਓ ਹੁਣ ਤੁਹਾਡਾ ਲੋਕਾਂ ਨੇ ਤੁਹਾਨੂੰ ਜਵਾਬ ਦੇਤਾ ਕੋਰਾ ਜਵਾਬ ਦੇਤਾ ਉਹ ਮੁੰਡਾ ਕਹਿੰਦਾ ਆਪਣੀ ਮਾਂ ਨੂੰ ਕਹਿੰਦਾ ਬੇਬੇ ਜੇ ਆਪਣੇ ਪਿੰਡ ਦਾ ਨੰਬਰਦਾਰ ਮਰ ਜੇ ਫਿਰ ਕੌਣ ਨੰਬਰਦਾਰ ਬਣੂ ਉਹ ਕਹਿੰਦੀ ਪੁੱਤਰਾ ਤੂੰ ਵੱਡਾ ਮੁੰਡਾ ਬਣ ਜੂ ਕਹਿੰਦਾ ਜੇ ਵੱਡਾ ਮੁੰਡਾ ਹੀ ਮਰ ਜੇ ਕਹਿੰਦੀ ਪਰ ਛੋਟਾ ਬਣ ਜੂ ਉਹਦਾ ਛੋਟਾ ਮੁੰਡਾ ਜਿਹੜਾ ਭੋਲਾ ਉਹ ਕਹਿੰਦਾ ਇਹ ਕੋਲ ਲਵੀ ਮਰ ਜੇ ਉਹ ਕਹਿੰਦੀ ਬੁੱਤਪਾ ਮੈਂ ਸਾਰਾ ਪਿੰਡ ਮਰ ਜੇ ਤੂੰ ਨੰਬਰਦਾਰ ਨਹੀਂ ਬਣ ਸਕਦਾ ਉਹ ਇਹ ਹਿੰਦਲੀ ਹਲ ਮੈਂ ਕਿਹਾ ਜੋ ਮਰਜੀ ਕਰ ਲੋ ਤੂੰ ਹੀ ਨਿਆਜ਼ ਆਦਦੇ ਹੁਣ ਲੋਕ ਭੁਖਿਆ ਪਏ ਥੋਡੇ ਕੋ ਤੁਸੀਂ ਬਸੇਰਾ ਦੁਖੀ ਕੀਤਾ ਸਾਡੀਆਂ ਤਿੰਨ ਪੀੜੀਆਂ ਖਾ ਗਏ ਤੁਸੀਂ ਬਚਪਨ ਖਾ ਗਏ ਜਵਾਨੀ ਖਾ ਗਏ ਬੜਾਪਾ ਖਾ ਗਏ ਕੀ ਰਹਿ ਗਿਆ ਸਾਡੇ ਕੋਲੇ ਸੋ ਅਸੀਂ ਹੁਣ ਲੋਕਾਂ ਨੇ ਬੜੀ ਮੁਸ਼ਕਲ ਨਾਲ ਆਪਦੀ ਸਰਕਾਰ ਬਣਾਈ ਆ ਆਪ ਹੀ ਆ ਥੋਡੇ ਵਰਗਾ ਮੈਂ ਆ ਗਿਆ ਇੱਥੇ ਆ ਗਿਆ ਪੰਚਾਇਤ ਦਾ ਮੈਂ ਵਾਦਾ ਕੀਤਾ ਸੀ ਮੈਂ ਕਿਹਾ ਤੁਹਾਡੇ ਪਿੰਡ ਆਉਂਗਾ ਆ ਆ ਗਿਆ ਮੈਂ ਹੈਨਾ ਤੁਸੀਂ ਇੱਥੇ ਮੈਨੂੰ ਬੋਲੀ ਜਾਂਦੇ ਸੀ ਕਿ ਪਹਿਲੀ ਵਾਰ ਆਇਆ ਮੁਖਵੰਤਰੀ ਹਲੋ ਜਿੱਥੇ ਜਾਣਾ ਮੈਂ ਕਹਿੰਦੇ ਨੇ ਪਹਿਲੀ ਵਾਰ ਆਇਆ ਉਦੋਂ ਪਹਿਲਾਂ ਗਈ ਨਹੀਂ ਕਿਤੇ ਉਹ ਕਿਤੇ ਨਹੀਂ ਗਿਆ ਹਰੇਕ ਥਾਂ ਮੈਂ ਬੈੰਦ ਨੇ ਪਹਿਲੀ ਵਾਰ ਆਇਆ ਉਹਨੇ ਨੇ ਕੀ ਲੈਣਾ ਲੋਕਾਂ ਜਾ ਕੇ ਉਹਨਾਂ ਨੂੰ ਪਤਾ ਸੀ ਵਾਰੀ ਸਾਡੀ ਆ ਜਾਣੀ ਹੈ ਪੰਜ ਸਾਲ ਬਾਅਦ ਆ ਕੇ ਲੋਕਾਂ ਨੇ ਦਿਲ ਬਸ ਸੁਣੋਣਾ ਫੇਰ ਫੇਰ ਇੰਦਰ ਆਉਣਾ ਫੇਰ ਐਂ ਚਲੀ ਜਾਂਦਾ ਸੀ ਹੁਣ ਵਾਰੀਆਂ ਟੁੱਟੀਆਂ ਨੇ ਤਾਂ ਹੁਣ ਭੱਜੇ ਫਿਰਦੇ ਨੇ ਚਲੋ ਫਿਰ ਦੇਰਾਂ ਨਾਲ ਆਪਾਂ ਕੀ ਕਰਨਾ ਮੈਂ ਕੱਲ੍ਹ परसों दो दिन मैं अमृतसर गया ਸੀ ਕਿ ਵੀ ਠੀਕ ਹੈ ਚਲੋ ਸਾਡੇ ਪਿਆ ਪੁੱਤ ਨੇ ਉੱਥੇ ਚਲੇ ਗਏ ਕੀ ਦਾ ਛੱਡ ਕੇ ਜੀਜਾ ਕਰਦਾ ਜੀ ਧਰਤੀ ਨੂੰ ਮਜਬੂਰੀ ਚ ਚਲੋ ਚਲੇ ਗਏ ਸਿਸਟਮ ਇਹਨਾਂ ਕੋਲੇ ਸੀ 70 ਸਾਲ ਤੋਂ ਤਾਂ ਇਹ ਇਹੀ ਚਲਾ ਰਹੇ ਨੇ ਨਾ ਉਹ ਆ ਕੇ ਮੇਰੇ ਮੇਰੇ ਗੱਲ ਪੈ ਜਾਂਦੇ ਨੇ ਬੀਜਪੀ ਵਾਲਾ ਕਹਿੰਦਾ ਉਹ ਕਹਿੰਦਾ ਕਿ ਤੁਹਾਡੇ ਇੱਥੋਂ ਵਾਲੇ ਆ ਬਿੱਟੂ ਉਹ ਕਹਿੰਦਾ ਕਿ ਭਗਵਾਨ ਤਮਾਨ ਕਰਕੇ ਗਏ ਨਹੀਂ ਇਹ ਉਹਨੇ ਭੇਜੇ ਨੇ ਕਬੈ ਨਾ ਉਪਰੇ ਦਿੱਤੀਆਂ ਤੇ ਫਿਰ ਗੁਰਾਜਤਾਨੀ ਮੇਰੀ ਸਰਕਾਰ ਉਥੋਂ ਕੋ ਜਾਂਦੇ ਨੇ ਉਥੇ ਤਾਂ 30 ਸਾਲ ਤੋਂ ਮੋਦੀ ਹੋਈ ਹੈ ਹੈ ਉਹੀ ਪਾ ਜਾਂਦੇ ਗਾਲ ਗੱਲ ਨਹੀਂ ਬਾਤ ਨਹੀਂ ਜਿਹੜਾ ਹੁੰਦਾ ਮੈਨੂੰ ਵਾਲਾ ਕੱਢ ਲੈਂਦੇ ਨੇ ਮੈਂ ਮਾੜਾ ਕੀ ਕਰਤਾ ਯਾਰ ਤੜਕੀ ਉੱਠ ਕੇ ਪਹਿਲੇ ਮੈਨੂੰ ਵਾਲਾ ਕੱਢ ਲੈਂਦੇ ਨੇ ਬਸ ਇਹਨਾਂ ਦਾ ਇਹੀ ਪੰਗਾ ਉਹਨਾਂ ਨੂੰ ਇਹ ਇਹ ਇਹੀ ਦੁੱਖ ਖਾਈ ਜਾਂਦਾ ਵੀ ਆਮ ਘਰਾਂ ਦਾ 3 ਪੁੱਤ ਜਿਹੜੇ ਨੇ ਉਹ ਕੁਰਸੀਆਂ ਤੇ ਸਾਡੀਆਂ ਤੇ ਕਿਉਂ ਬਹਿ ਗਏ ਇੱਥੇ ਸਾਡੇ 3 ਪੁੱਤ ਬੈਠੇ ਹੁੰਦੇ ਸੀ ਜਿੱਤੇ ਅਸੀਂ ਤੋ ਤੁਸੀਂ ਮੈਲੋ ਮਿਠਾ ਰੱਖਿਆ ਆਹ ਔਖਾ ਵਸ ਹੋਰ ਕੋਈ ਨਹੀਂ ਮੈਂ ਕਹਤਾ ਸੀਗਾ ਮੈਂ ਕਿਹਾ ਵੀ ਤੁਸੀਂ ਰਹਿਣ ਦਿਓ ਹੁਣ ਤੁਹਾਡਾ ਲੋਕਾਂ ਨੇ ਤੁਹਾਨੂੰ ਜਵਾਬ ਦੇਤਾ ਕੋਰਾ ਜਵਾਬ ਦੇਤਾ ਉਹ ਮੁੰਡਾ ਕਹਿੰਦਾ ਆਪਣੀ ਮਾਂ ਨੂੰ ਕਹਿੰਦਾ ਬੇਬੇ ਜੇ ਆਪਣੇ ਪਿੰਡ ਦਾ ਨੰਬਰਦਾਰ ਮਰ ਜੇ ਫਿਰ ਕੌਣ ਨੰਬਰਦਾਰ ਬਣੂ ਉਹ ਕਹਿੰਦੀ ਪੁੱਤਰਾ ਕੋ ਵੱਡਾ ਮੁੰਡਾ ਬਣ ਜੂ ਕਹਿੰਦਾ ਜੇ ਵੱਡਾ ਮੁੰਡਾ ਵੀ ਮਰ ਜੇ ਕਹਿੰਦੀ ਪਰ ਛੋਟਾ ਬਣ ਜੂ ਉਹਦਾ ਛੋਟਾ ਮੁੰਡਾ ਜਿਹੜਾ ਕੋਲਾ ਉਕੇ ਨਾਲੇ ਕੋਲ ਲੈ ਵੀ ਮਰ ਜੇ ਉਹ ਕਹਿੰਦੀ ਬੁੱਤਵਾ ਮੈਂ ਸਾਰਾ ਪਿੰਡ ਮਰ ਜੇ ਤੂੰ ਨੰਬਰਦਾਰ ਨਹੀਂ ਬਣ ਸਕਦਾ ਉਹ ਹੀ ਹਲੇ ਮੈਂ ਕਾ ਜੋ ਮਰ ਜੇ ਗੱਲੋ ਤੂੰ ਹੀ ਯਾਦ ਆਦੇ ਹੁਣ ਲੋਕ ਭੁਖਿਆ ਪਏ ਥੋੜੇ ਕੋ ਤੁਸੀਂ ਬਥੇਰਾ ਦੁਖੀ ਕੀਤਾ ਸਾਡੀਆਂ ਤਿੰਨ ਪੀੜੀਆਂ ਖਾ ਗਏ ਤੁਸੀਂ ਬਚਪਨ ਖਾ ਗਏ ਜਵਾਨੀ ਖਾ ਗਏ ਬੜਾਪਾ ਖਾ ਗਏ ਕੀ ਰਹਿ ਗਿਆ ਸਾਡੇ ਕੋਲੇ ਸੋ ਅਸੀਂ ਹੁਣ ਲੋਕਾਂ ਨੇ ਬੜੀ ਮੁਸ਼ਕਲ ਨਾਲ ਆਪਦੀ ਸਰਕਾਰ ਬਣਾਈ ਆ ਆਪ ਹੀ ਥੋੜੇ ਵਰਗਾ ਮੈਂ ਆ ਗਿਆ ਇੱਥੇ ਆ ਗਿਆ ਪੰਚਾਇਤ ਦਾ ਮੈਂ ਵਾਦਾ ਕੀਤਾ ਸੀ ਮੈਂ ਕਿਹਾ ਤੁਹਾਡੇ ਪਿੰਡ ਆਉਂਗਾ ਆ ਗਿਆ ਮੈਂ ਹੈ ਤਾਂ ਤੁਸੀਂ ਇੱਥੇ ਮੈਨੂੰ ਬੋਲੀ ਜਾਂਦੇ ਸੀ ਕਿ ਪਹਿਲੀ ਵਾਰ ਆਇਆ ਮੁੱਖ ਮੰਤਰੀ ਹੈਲੋ ਜਿੱਥੇ ਜਾਣਾ ਮੈਂ ਕਹਿੰਦੇ ਨੇ ਪਹਿਲੀ ਵਾਰ ਆਇਆ ਉਦੋਂ ਪਹਿਲਾਂ ਗਹੀ ਨਹੀਂ ਕਿਤੇ ਉਹ ਕਿਤੇ ਨਹੀਂ ਗਿਆ ਹਰੇਕ ਸਾਵੇ ਗੈਂਦਨ ਪਹਿਲੀ ਵਾਰ ਆਇਆ ਉਹਨੇ ਨੇ ਕੀ ਲੈਣਾ ਲੋਕਾਂ ਜਾ ਕੇ ਉਹਨਾਂ ਨੂੰ ਪਤਾ ਸੀ ਬਾਰੀ ਸਾਡੀ ਆ ਜਾਣੀ ਹੈ ਪੰਜ ਸਾਲ ਬਾਅਦ ਆ ਕੇ ਲੋਕਾਂ ਨੇ ਦਿਲੇ ਪਾਸੇ ਨੂੰ ਆਣਾ ਫੇਰ ਫੇਰ ਇੰਦਰ ਆਉਣਾ ਫੇਰ ਐਂ ਚਲੀ ਜਾਂਦਾ ਸੀ ਹੁਣ ਬਾਰੀਆਂ ਟੁੱਟੀਆਂ ਨੇ ਤਾਂ ਹੁਣ ਭੱਜੇ ਫਿਰਦੇ ਨੇ ਚਲੋ ਫਿਰਦੇ ਰਹਿਣਾ ਆਪਾਂ ਕੀ ਕਰਨਾ ਹੈ